ਇੱਥੇ ਆ ਕੇ ਮੱਥੇ ਦੀਆਂ ਤਕਦੀਰਾਂ ਬਦਲੀ ਹੁੰਦੀਆਂ, ਪਰ ਕਿਹਨਾਂ ਦੀਆਂ? ਜਿਨ੍ਹਾਂ ਦੀ ਗੁਰੂ ਤੇ ਭਾਵਨਾ ਬਣ ਜਾਂਦੀ ਹੈ। ਗੁਰੂ ਨੂੰ ਅਸੀਂ ਹੋਰ ਕੁਝ ਨਹੀਂ ਭੇਟਾ ਕਰ ਸਕਦੇ। ਗੁਰੂ ਸਾਡੀ ਮਾਇਆ ਦਾ ਭੁੱਖਾ ਨਹੀਂ ਹੈ, ਕਿਉਂਕਿ ਮਾਇਆ ਵੀ ਸਾਨੂੰ ਗੁਰੂ ਨੇ ਦਿੱਤੀ ਹੈ, ਘਰ-ਬਾਰ ਸਾਨੂੰ ਗੁਰੂ ਨੇ ਦਿੱਤਾ। ਅਸੀਂ ਗੁਰੂ ਨੂੰ ਕੀ ਅਰਪਣ ਕਰ ਸਕਦੇ ਹਾਂ ਜੀ? ਇੱਕੋ ਹੀ ਇੱਕ ਚੀਜ਼ ਅਰਪਣ ਕਰ ਸਕਦੇ ਹਾਂ, ਗੁਰੂ ਪ੍ਰਤੀ ਪ੍ਰੇਮ ਪੈਦਾ ਕਰ ਸਕਦੇ ਹਾਂ। ਬਾਣੀ ਵਿੱਚ ਮਹਾਰਾਜ ਕਹਿੰਦੇ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜਿਨ੍ਹਾਂ ਨੇ ਪ੍ਰੇਮ ਕੀਤਾ ਉਹਨਾਂ ਨੇ ਰੱਬ ਨੂੰ ਪਾ ਲਿਆ। ਬਾਣੀ ਵਿੱਚ ਮਹਾਰਾਜ ਕਹਿੰਦੇ, ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ, ਤੁਮ ਸਿਉ ਜੋਰ ਅਵਰ ਸੰਗ ਤੋਰੀ। ਮਾਲਕਾ, ਮੈਂ ਤੇਰੇ ਨਾਲ ਸੱਚੀ ਪ੍ਰੀਤ ਜੋੜੀ ਹੈ। ਜਿਨ੍ਹਾਂ ਨੇ ਰੱਬ ਦੇ ਨਾਲ ਸੱਚੀ ਪ੍ਰੀਤੀ ਜੋੜ ਲਈ, ਦੁਨੀਆ ਇੱਕ ਪਾਸੇ ਹੋ ਸਕਦੀ ਹੈ, ਉਹ ਬੰਦੇ ਦਾ ਕੋਈ ਵਾਲ ਵੀ ਵਿੰਗਾ ਨਹੀਂ ਕਰ ਸਕਦਾ ਜੀ। ਆਖੋ ਸਤਨਾਮ
ਸ਼੍ਰੀ ਵਾਹਿਗੁਰੂ।
ਪਰ ਜਿਨ੍ਹਾਂ ਨੇ ਗੁਰੂ ਨੂੰ ਪੱਲੇ ਰੱਖਿਆ, ਜਾਮ ਗੁਰੂ ਹੋਏ ਵੱਲ ਲੱਖ ਬਾਹੇ ਕਿਆ ਕੀਜੈ, ਜਿਹਦੇ ਵੱਲ ਗੁਰੂ ਖੜ ਗਿਆ ਉਹਦਾ ਕੁਝ ਵੀ ਕੋਈ ਵਿਗਾੜ ਨਹੀਂ ਸਕਦਾ। ਤਾਂ ਹੀ ਕਹੀਦਾ ਹਰ ਸਮੇਂ ਗੁਰੂ ਨੂੰ ਯਾਦ ਰੱਖਣਾ ਚਾਹੀਦਾ, ਹਰ ਸਮੇਂ ਪ੍ਰਮਾਤਮਾ ਦਾ ਸ਼ੁਕਰਾਨਾ ਕਰਨਾ ਚਾਹੀਦਾ, ਹਰ ਸਮੇਂ ਜ਼ਿੰਦਗੀ ਵਿੱਚ ਇੱਕ ਪਲ ਵੀ ਇਹੋ ਜਿਹਾ ਕਦੇ ਨਾ ਆਵੇ ਜਿੱਦਣ ਸਾਨੂੰ ਗੁਰੂ ਦੀ ਯਾਦ ਭੁੱਲ ਜਾਏ। ਪਰਮਾਤਮਾ ਸਾਨੂੰ ਬਹੁਤ ਕੁਝ ਦੇ ਰਿਹਾ ਹੈ, ਰੱਬ ਦੀਆਂ ਸਾਡੇ ਤੇ ਬੜੀਆਂ ਵੱਡੀਆਂ ਬਖਸ਼ਿਸ਼ਾਂ ਹੈ। ਤੇ ਸੰਗਤ ਜੀ, ਆਪਾਂ ਕੇਵਲ ਤੇ ਕੇਵਲ ਗੁਰੂ ਨੂੰ ਇੱਕੋ ਹੀ ਇੱਕ ਚੀਜ਼ ਦੇ ਸਕਦੇ ਹਾਂ, ਰੱਬ ਦਾ ਸ਼ੁਕਰ ਕਰ ਸਕਦੇ ਹਾਂ, ਪਰਮਾਤਮਾ ਦੇ ਨਾਲ ਪਿਆਰ ਕਰ ਸਕਦੇ ਹਾਂ। ਬਾਣੀ ਵਿੱਚ ਮਹਾਰਾਜ ਕਹਿੰਦੇ, ਤੂੰ ਰੱਬ ਨੂੰ ਪਿਆਰ ਕਰਕੇ ਵੇਖ। ਅੱਜ ਅਸੀਂ ਕਹਿੰਦੇ ਸਾਡੀ ਜ਼ਿੰਦਗੀ ਵਿੱਚ ਦੁੱਖ ਆ ਗਏ, ਅੱਜ ਅਸੀਂ ਕਹਿੰਦੇ ਅਸੀਂ ਦੁਖੀ ਹਾਂ, ਡਿਪਰੈਸ਼ਨ ਵਿੱਚ ਹਾਂ, ਚਿੰਤਾ ਵਿੱਚ ਹਾਂ। ਅੱਜ ਸਾਡੇ ਡਿਪਰੈਸ਼ਨ ਦਾ, ਸਾਡੀ ਚਿੰਤਾ ਦਾ, ਸਾਡੇ ਦੁੱਖਾਂ ਦਾ ਇੱਕੋ ਹੀ ਇੱਕ ਕਾਰਨ ਹੈ। ਕਿਹੜਾ ਜੀ? ਅਸੀਂ ਰੱਬ ਨੂੰ ਭੁੱਲੀ ਬੈਠੇ ਹਾਂ, ਅਸੀਂ ਰੱਬ ਨੂੰ ਭੁਲਾ ਦਿੱਤਾ। ਬਾਣੀ ਵਿੱਚ ਮਹਾਰਾਜ ਕਹਿੰਦੇ, ਪਰਮੇਸ਼ਰ ਤੇ ਭੁੱਲਿਆ ਵਿਆਪਨ ਸਭੇ ਰੋਗ। ਜਿੱਦਣ ਤੂੰ ਰੱਬ ਨੂੰ ਭੁਲਾ ਦਿੱਤਾ, ਬੰਦਿਆ ਯਾਦ ਰੱਖੀ, ਦੁੱਖ ਸੱਦਣੇ ਨਹੀਂ ਪੈਣਗੇ, ਦੁੱਖ ਤੇਰੀ ਜ਼ਿੰਦਗੀ ਵਿੱਚ ਆਪਣੇ ਆਪ ਆਉਣਗੇ। ਆਖੋ ਸਤਨਾਮ
ਸ਼੍ਰੀ ਵਾਹਿਗੁਰੂ।
ਹਾਂਜੀ, ਜੇ ਦੁੱਖ ਜ਼ਿੰਦਗੀ ਵਿੱਚ ਆ ਵੀ ਗਏ, ਫਿਰ ਵੀ ਗੁਰੂ ਨੂੰ ਪੁੱਛ ਕੇ ਵੇਖੋ, ਮਹਾਰਾਜ ਸਾਡੀ ਜ਼ਿੰਦਗੀ ਵਿੱਚੋਂ ਦੁੱਖ ਕਿਵੇਂ ਜਾਣਗੇ, ਸਾਡੀ ਜ਼ਿੰਦਗੀ ਸੁੱਖਾਂ ਦੇ ਨਾਲ ਕਿਵੇਂ ਭਰ ਸਕਦੀ ਹੈ, ਸਾਡੀ ਜ਼ਿੰਦਗੀ ਵਿੱਚ ਆਨੰਦ ਕਿਵੇਂ ਆ ਸਕਦਾ ਹੈ, ਉਹ ਵੀ ਗੁਰੂ ਸਾਹਿਬ ਦੱਸਦੇ ਹੈ। ਪੁੱਛੋ ਬਾਣੀ ਨੂੰ, ਮਹਾਰਾਜ ਸਾਨੂੰ ਸੁਖੀ ਕਰ ਦਿਓ। ਮਹਾਰਾਜ ਕਹਿੰਦੇ ਫਿਰ ਇੱਕ ਚੀਜ਼ ਹਰ ਰੋਜ਼ ਕਰਿਆ ਕਰ। ਕਿਹੜੀ ਚੀਜ਼? ਆ ਸੁਣਿਓ ਜੀ, ਬਾਣੀ ਵਿੱਚ ਮਹਾਰਾਜ ਕਹਿੰਦੇ, ਕਰ ਇਸ਼ਨਾਨ ਸਿਮਰ ਪ੍ਰਭ ਆਪਣਾ। ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਪਾਣੀ ਕਰਿਆ ਕਰ।
ਇਸ਼ਨਾਨ ਪਾਣੀ ਕਰਕੇ ਆਪਣੇ ਰੱਬ ਨੂੰ ਯਾਦ ਕਰ। ਬਾਣੀ ਵਿੱਚ ਕਿਤੇ ਨਹੀਂ ਆਖਿਆ ਬਈ ਤੂੰ ਕੱਲਾ ਕੇਵਲ ਵਾਹਿਗੁਰੂ ਦਾ ਨਾਮ ਜਪਿਆ ਕਰ, ਨਹੀਂ। ਬਾਣੀ ਵਿੱਚ ਮਹਾਰਾਜ ਕਹਿੰਦੇ ਜੇ ਤੂੰ ਹਿੰਦੂ ਧਰਮ ਨੂੰ ਮੰਨਣ ਵਾਲਾ, ਤੂੰ ਰਾਮ ਜੀ ਨੂੰ ਯਾਦ ਕਰਿਆ ਕਰ। ਜੇ ਤੂੰ ਅੱਲਾ ਨੂੰ ਮੰਨਣ ਵਾਲਾ, ਤੂੰ ਅੱਲਾ ਨੂੰ ਯਾਦ ਕਰਿਆ ਕਰ। ਹਾਂ, ਜੇ ਤੇਰੇ ਨਾਮ ਪਿੱਛੇ ਸਿੰਘ ਲੱਗਦਾ ਹੈ, ਐ ਮੇਰੀਏ ਭੈਣੇ, ਜੇ ਤੇਰੇ ਨਾਮ ਪਿੱਛੇ ਕੌਰ ਲੱਗਦਾ ਹੈ, ਤੇਰੇ ਵਾਸਤੇ ਹੁਕਮ ਹੈ ਤੂੰ ਹਰ ਰੋਜ਼ ਅੰਮ੍ਰਿਤ ਵੇਲੇ ਉੱਠ ਕੇ ਜਪਿਆ ਕਰ ਸਤਨਾਮ ਸ਼੍ਰੀ
ਵਾਹਿਗੁਰੂ।
ਇੱਕ ਵਾਰ ਫਿਰ ਜਪ ਲਓ ਸਤਨਾਮ ਸ਼੍ਰੀ ਜਦੋਂ ਅਸੀਂ ਰੱਬ ਦਾ ਨਾਮ ਜਪਣਾ ਸ਼ੁਰੂ ਕਰਤਾ ਫਿਰ ਕੀ ਹੋਏਗਾ ਜੀ?
ਵਾਹਿਗੁਰੂ।
ਮਹਾਰਾਜ ਕਹਿੰਦੇ ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਤੇਰਾ ਮਨ ਵੀ ਠੀਕ ਹੋ ਜਾਣਾ ਹੈ ਤੇ ਤੇਰਾ ਤਨ ਵੀ ਠੀਕ ਹੋ ਜਾਣਾ। ਆਖੋ ਸਤਨਾਮ
ਸ਼੍ਰੀ ਵਾਹਿਗੁਰੂ।
ਜਿੰਨੇ ਮਰਜ਼ੀ ਭਿਆਨਕ ਰੋਗ ਲੱਗੇ ਹੋਣ, ਜਿੱਦਣ ਅਸੀਂ ਮਨ ਬਿਰਤੀ ਇਕਾਗਰ ਕਰਕੇ ਪਿਆਰ ਦੇ ਨਾਲ, ਭਾਵਨਾ ਦੇ ਨਾਲ ਗੁਰੂ ਨੂੰ ਯਾਦ ਕਰਨਾ ਸ਼ੁਰੂ ਕਰ ਦਿੱਤਾ ਨਾ ਜੀ, ਤੁਸੀਂ ਵੇਖੋਗੇ ਸਾਡੀ ਜ਼ਿੰਦਗੀ ਵਿੱਚ ਆਨੰਦ ਹੀ ਆਨੰਦ ਵਰਤੇਗਾ। ਆਖੋ ਸਤਨਾਮ
ਸ਼੍ਰੀ ਵਾਹਿਗੁਰੂ।